ਤੁਹਾਡਾ ਨਿੱਕਾ ਜਿਹਾ ਲਾਲਚ ਜਾਂ ਕੋਈ ਮਾਨਸਿਕ ਗੁੰਝਲ ਜਾਂ ਕੋਈ ਪਰਿਵਾਰਕ ਦਿੱਕਤ ਕਈ ਵਾਰ ਤੁਹਾਨੂੰ ਨਹੀਂ, ਤੁਹਾਡੀ ਕਮਿਊਨਿਟੀ ਨੂੰ ਵੀ ਕਈ ਸਵਾਲਾਂ ਦੇ ਸਨਮੁਖ ਖੜ੍ਹਾ ਕਰ ਦਿੰਦੀ ਹੈ। ਇਸੇ ਤਰੀਕੇ ਨਾਲ Australia ਦੇ ਵਿਕਟੋਰੀਆ ਦੇ ਵਿੱਚ ਜਰਨੈਲ ਸਿੰਘ ਨਾਮਕ ਇੱਕ ਟੈਕਸੀ ਡਰਾਈਵਰ ਨੇ ਸਮੁੱਚੀ ਕਮਿਊਨਿਟੀ ਉੱਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਜਰਨੈਲ ਸਿੰਘ ਜਿਨ੍ਹਾਂ ਨੇ ਕਿ ਆਪਣੇ ਡਿਸੇਬਲ ਗਾਹਕਾਂ ਨੂੰ ਜਿਹੜਾ ਕੁੱਟਮਾਰ ਹੀ ਨਹੀਂ ਕੀਤੀ, ਉਹਨਾਂ ਤੋਂ ਵੱਧ ਪੈਸੇ ਵੀ ਵਸੂਲੇ ਆ। ਹੁਣ ਉਹਨਾਂ ਨੂੰ 2 ਸਾਲ ਦੀ ਕਮਿਊਨਿਟੀ ਸਰਵਿਸਿਜ਼ ਤੇ ਨਾਲ $20,000 ਦਾ ਜੁਰਮਾਨਾ ਲੱਗਿਆ। ਪਰ ਜਰਨੈਲ ਸਿੰਘ ਕਰਕੇ ਸਵਾਲ ਸਿੱਖਾਂ ਤੇ ਹੋ ਰਿਹਾ, ਜਿਨ੍ਹਾਂ ਨੇ ਕਿ ਆਪਣੀ ਨਿਸ਼ਕਾਮ ਸੇਵਾ ਦੇ ਨਾਲ ਪੂਰੀ ਦੁਨੀਆ ਭਰ ਦੇ ਵਿੱਚ ਨਾਮ ਬਣਾਇਆ। ਹੁਣ ਲੋੜ ਆ ਕਿ ਆਪੋ ਆਪਣਾ ਪੁਨਰ ਪੜਚੋਲਣ ਕਰੀਏ ਆਪੋ ਆਪਣੇ ਕੰਮ ਦੇ ਉੱਤੇ, ਜਦੋਂ ਵੀ ਅਸੀਂ ਕੋਈ ਕੰਮ ਕਰ ਰਹੇ ਹਾਂ, ਕਿ ਤੁਹਾਡਾ ਲਾਲਚ, ਤੁਹਾਡੀ ਕੋਈ ਘਰੇਲੂ ਸਮੱਸਿਆ ਕਿਤੇ ਤੁਹਾਡੇ ਭਾਈਚਾਰੇ ਨੂੰ ਤਾਂ ਨਹੀਂ ਕਿਸੇ ਸਵਾਲਾਂ ਦੇ ਸਨਮੁਖ ਕਰ ਦੇਵੇਗੀ। ਇਸ ਖਬਰ ਤੋਂ ਸਾਨੂੰ ਸਿੱਖਿਆ ਲੈਣ ਦੀ ਖਾਸ ਤੌਰ ਦੇ ਉੱਤੇ ਜ਼ਰੂਰਤ ਆ, ਕਿਉਂਕਿ ਤੁਸੀਂ ਕਿਸੇ ਬਾਹਰਲੇ ਮੁਲਕ 'ਚ ਆਪਣੀ ਕਮਿਊਨਿਟੀ ਦੇ ਰਿਪਰੈਜ਼ੈਂਟੇਟਿਵ ਹੁੰਦੇ ਹੋ।